ਇਹ ਮੇਰੀ ਹੀ ਥਾਂ ਜੀ, ਕਿਰਾਏ ਤੇ ਰਹਿੰਦਾ। ਮੈਂ ਤਾਂ ਇਹਨਾਂ ਤੋਂ ਕਿਰਾਇਆ ਵੀ ਨਹੀਂ ਵਿਚਾਰਿਆਂ ਤੋਂ ਲਿਆ ਵੀ ਇਸ ਕਰਕੇ ਜਦੋਂ ਦਾ ਬਿਮਾਰ ਪਿਆ ਫਿਰ ਇਹ ਤੋਂ ਕੀ ਕਿਰਾਇਆ ਲਈਏ।
ਚੱਲ ਰਿਹਾ ਫਿਰ ਘਰ ਦਾ ਹੁਣ ਇਸ ਟਾਈਮ ਗੁਜ਼ਾਰਾ?
ਬਸ ਵੀਰ ਜੀ।
ਇਹ ਦਵਾਈ ਵਗੈਰਾ ਬੂਟੀ?
ਉਹ ਵੀ ਲਿਆਉਂਦੇ ਕਿਸੇ ਤੋਂ ਮੰਗ ਮੁੰਗ ਕੇ ਪੈਸੇ ਜੀ।
ਤੁਸੀਂ ਦੇਖ ਰਹੇ ਹੋ sachmail News Punjab, ਮੈਂ ਤੁਹਾਡਾ ਆਪਣਾ ਵਿੱਕੀ ਵਿਰਕ ਮੌਜੂਦ ਸੀ ਇਸ ਟਾਈਮ ਸੁਧਾਰਨਪੁਰ ਪਿੰਡ ਦੇ ਵਿੱਚ। ਸੁਧਾਰਨਪੁਰ ਆਪਾਂ ਗੱਲ ਕੀਤੀ ਜਾਵੇ ਸਤਰਾਣੇ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਨਾਲ ਹੀ ਇੱਕ ਪਿੰਡ ਹੈਗਾ ਸੁਧਾਰਨਪੁਰ, ਉੱਥੋਂ ਦੀਆਂ ਤਸਵੀਰਾਂ ਤੁਹਾਡੇ ਨਾਲ ਮੈਂ ਜਾਣੀ ਕਿ ਸਾਂਝੀਆਂ ਕਰ ਰਿਹਾ। ਗੱਲ ਇੱਥੇ ਅੱਜ ਇਹ ਹੈ ਕਿ ਆਪਣੇ ਮੇਰੇ ਨਾਲ ਹੀ ਆ ਪਿੱਛੇ ਤੁਸੀਂ ਦੇਖ ਸਕਦੇ ਹੋ ਇੱਕ ਵੀਰ ਇੱਥੇ ਪਲੰਘ ਦੇ ਉੱਪਰ ਪਿਆ ਹੋਇਆ ਔਰ ਤੁਸੀਂ ਇਹਦੀ ਹਾਲਾਤ ਜਿਹੜੇ ਨੇ ਉਹ ਤੁਸੀਂ ਦੇਖ ਸਕਦੇ ਹੋ। ਜਿਹੜੇ ਆਹ ਚੀਜ਼ਾਂ ਨੇ, ਆਹ ਦੇਖ ਸਕਦੇ ਹੋ ਤੁਸੀਂ ਵੀ ਬਾਈ ਦਾ ਜਿਹੜਾ ਪੇਟ ਹੈ ਪੂਰਾ ਫੁੱਲਿਆ ਹੋਇਆ, ਹੱਥ ਪੈਰ ਜਿਹੜੇ ਨੇ ਪੂਰੇ ਸੁੱਜੇ ਹੋਏ ਨੇ ਔਰ ਇੱਕ ਗਰੀਬ ਘਰ ਦੀ ਇਹ ਜਿਹੜੀ ਕਹਾਣੀ ਹੈ ਜਿਹੜੀ ਮੈਂ ਤੁਹਾਡੇ ਨਾਲ ਅਜੇ ਸਾਂਝੀ ਕਰ ਰਿਹਾ, ਕਿਉਂਕਿ ਇਹਨਾਂ ਦੇ ਮੈਨੂੰ 2-3 ਦਿਨ ਤੋਂ ਲਗਾਤਾਰ ਜਿਹੜੇ ਕਿ ਫੋਨ ਆ ਰਹੇ ਸੀ ਤੇ ਮੈਂ ਸਪੈਸ਼ਲ ਜਾ ਕੇ ਅੱਜ ਦੇਖਣ ਆਇਆ ਸੀ ਇਹਨਾਂ ਦੇ ਹਾਲਾਤ ਕਿੱਦਾਂ ਦੇ ਹੈਗੇ ਨੇ ਔਰ ਵਾਕਿਆ ਹੀ ਜਿਹੜੇ ਹਾਲਾਤ ਨੇ ਬਾਹਲੇ ਤਰਸਯੋਗ ਹੈਗੇ ਨੇ। ਇਸ ਵੀਰ ਨੂੰ 3-4 ਮਹੀਨੇ ਹੋ ਗਏ ਲਗਾਤਾਰ ਯਾਨੀ ਕਿ ਇਹ ਬਿਮਾਰ ਹੋ ਗਿਆ। ਇਸ ਬਾਈ ਦੀ ਯਾਨੀ ਕਿ ਕਿਡਨੀਆਂ ਜਿਹੜੀਆਂ ਨੇ ਉਹਨਾਂ ਦੇ ਵਿੱਚ ਕੋਈ ਦਿੱਕਤ ਆਈ ਹੋਈ ਹੈ ਔਰ ਇਹ ਬਾਈ ਜਿਹੜਾ ਸੀ ਮਿਹਨਤ ਕਰਦਾ ਸੀ ਪਿੰਡ ਦੇ ਵਿੱਚ, ਕਿਸੇ ਨਾਲ ਸੀਰ ਪੁਣੇ ਦਾ ਕੰਮ ਵੀ ਕਰਦਾ ਸੀ। ਅਚਾਨਕ ਤਬੀਅਤ ਖਰਾਬ ਹੋਣ ਕਾਰਨ ਇਹ ਵੀ ਵੀਰ ਹਸਪੀਟਲ ਐਡਮਿਟ ਹੋਇਆ। ਹਸਪੀਟਲ ਦੇ ਵਿੱਚੋਂ ਯਾਨੀ ਕਿ ਪਟਿਆਲੇ ਰਜਿੰਦਰਾ ਹਸਪੀਟਲ ਦਾ ਟਰੀਟਮੈਂਟ ਵੀ ਚੱਲਿਆ। ਉੱਥੇ ਡਾਕਟਰਾਂ ਨੇ ਉਹਨੂੰ ਯਾਨੀ ਕਿ ਇਹ ਗੱਲ ਕਹੀ ਹੈ ਡਾਇਲਸਿਸ ਵਗੈਰਾ ਤਾਂ ਹੋਈਆਂ ਨੇ, ਲੇਕਿਨ ਜਿਹੜੀਆਂ ਬਾਈ ਦੀਆਂ ਕਿਡਨੀਆਂ ਨੇ ਉਹ ਪ੍ਰੋਪਰ ਯਾਨੀ ਕਿ ਖਰਾਬ ਹੋ ਚੁੱਕੀਆਂ ਨੇ। ਔਰ ਘਰ ਦੇ ਵਿੱਚ ਇਸ ਟਾਈਮ ਹਾਲਾਤ ਇੱਦਾਂ ਦੇ ਬਣੇ ਹੋਏ ਨੇ ਕਿ ਮੈਂ ਥੋੜ੍ਹਾ ਕੈਮਰਾਮੈਨ ਨੂੰ ਕਹਿੰਦਾ ਕਿ ਇੱਧਰ ਦਿਖਾਇਆ ਜਾਵੇ। ਆਹ ਇੱਟਾਂ ਪਈਆਂ ਹੋਈਆਂ ਨੇ, ਇਹ ਇੱਟਾਂ ਦਾ ਢੇਰ ਲੱਗਾ ਹੋਇਆ ਔਰ ਤੁਸੀਂ ਇਹ ਦੇਖ ਵੀ ਸਕਦੇ ਹੋ ਕਿ ਜਿਹੜੀਆਂ ਨੀਹਾਂ ਪੱਟੀਆਂ ਹੋਈਆਂ ਨੇ, ਨੀਹਾਂ ਭਰੀਆਂ ਹੋਈਆਂ ਨੇ ਬਾਈ ਨੇ। ਔਰ ਇਹ ਬਾਈ ਦੀ ਜਗ੍ਹਾ ਹੈਗੀ ਹੈ, ਇਹ ਬਾਈ ਦਾ ਘਰ ਹੈ। ਇਸ ਘਰ ਦੇ ਵਿੱਚ ਕੰਮ ਸਟਾਰਟ ਕੀਤਾ ਸੀ ਬਾਈ ਨੇ, ਕਿਉਂਕਿ ਸੁਣਨ ਦੇ ਵਿੱਚ ਆ ਰਿਹਾ ਕਿ ਜਦੋਂ ਪਿੱਛੇ ਜਿਹੜੀਆਂ ਬਾਰਿਸ਼ਾਂ ਦਾ ਸੀਜ਼ਨ ਹੋਇਆ ਸੀ ਉਸ ਟਾਈਮ ਬਾਰਿਸ਼ਾਂ ਦੇ ਵਿੱਚ ਕਾਫੀ ਘਰ ਡਿੱਗੇ ਸੀ ਔਰ ਇਸ ਬਾਈ ਦਾ ਘਰ ਵੀ ਇਸੇ ਬਾਰਿਸ਼ ਦੇ ਚੱਕਰ ਦੇ ਵਿੱਚ ਡਿੱਗਿਆ। ਦੇਖ ਸਕਦੇ ਹੋ ਕਿ ਬਾਲੇ ਜਿਹੜੇ ਪਹਿਲਾਂ ਲੱਗੇ ਹੋਏ ਨੇ ਉਹ ਆਪ ਦਿਸ ਵੀ ਰਹੇ ਨੇ ਕਿ ਇੱਥੋਂ ਤੱਕ ਬਾਈ ਦੀ ਛੱਤ ਸੀ। ਉਸ ਤੋਂ ਬਾਅਦ ਇਹ ਬਾਈ ਨੇ ਯਾਨੀ ਕਿ ਵੀ ਨਵਾਂ ਘਰ ਪਾਉਣ ਦੀ ਯਾਨੀ ਕਿ ਸੋਚੀ। ਛੋਟੀ ਜਿਹੀ ਜਗ੍ਹਾ ਹੈਗੀ ਦੋ ਕਮਰਿਆਂ ਦੀ, ਜਿਹੜੀ ਕਿ ਨੀਂਹ ਭਰੀ ਵੀ ਨਜ਼ਰ ਆ ਰਹੀ ਹੈ, ਇੱਟਾਂ ਪਈਆਂ ਹੋਈਆਂ ਨੇ। ਔਰ ਜਦੋਂ ਬਾਈ ਨੇ ਨੀਹਾਂ ਭਰ ਕੇ ਕੰਮ ਸਟਾਰਟ ਕਰਨ ਦਾ ਕੀਤਾ ਤਾਂ ਉਦੋਂ ਹੀ ਜਿਹੜਾ ਬਾਈ ਇਹ ਬਿਮਾਰ ਹੋ ਜਾਂਦਾ ਆ। ਔਰ ਹੁਣ ਇਸ ਬਾਈ ਕੋਲ ਇਸ ਟਾਈਮ ਘਰ ਵੀ ਢਾਹ ਤਾ, ਘਰ ਨਹੀਂ ਹੈਗਾ। ਇਹ ਸਾਹਮਣੇ ਇੱਕ ਘਰ ਜਿਹੜਾ ਨਾਲ ਹੀ ਗੁਆਂਢ ਦੇ ਵਿੱਚ ਹੈਗਾ, ਉੱਥੇ ਇਸ ਟਾਈਮ ਇਹ ਬਾਈ ਜਿਹੜਾ ਕਿਰਾਏ 'ਤੇ ਰਹਿ ਰਿਹਾ, ਮਜਬੂਰ ਹੋਇਆ ਪਿਆ, ਕਿਉਂਕਿ ਘਰ ਦੇ ਵਿੱਚ ਜੇ ਗੱਲ ਕੀਤੀ ਜਾਵੇ ਇੱਕ ਇਹਨਾਂ ਦੀ ਵਾਈਫ ਵੀ ਹੈਗੀ ਆ, ਉਹਨਾਂ ਦੇ ਹੱਥ ਵੀ ਮੈਂ ਜ਼ਰੂਰ ਕੈਮਰਾਮੈਨ ਨੂੰ ਪੈਣਾ ਕਿ ਦਿਖਾਏ ਜਾਣ, ਕਿਉਂਕਿ ਇਹ ਵੀ ਇੱਕ ਹੈਂਡੀਕੈਪਟ ਮਾਤਾ ਹੈਗੀ ਹੈ, ਪੈਰਾਂ ਨੂੰ ਲੈ ਕੇ ਹੱਥ ਵੀ ਲੈ ਕੇ ਜਿਹੜੇ ਮੁੜੇ ਹੋਏ ਨੇ। ਔਰ ਪਰਿਵਾਰ ਦੇ ਵਿੱਚ ਇੱਕ ਇਹਨਾਂ ਦਾ ਬੇਟਾ ਹੈਗਾ ਆ, ਬੇਟਾ ਜਿਹੜਾ ਉਹ ਵੀ ਥੋੜ੍ਹਾ ਜਿਹਾ ਬਿਮਾਰ ਹੀ ਰਹਿੰਦਾ ਆ। ਹਨਾ, ਦੋ ਧੀਆਂ ਸੀ, ਉਹਨਾਂ ਦੀ ਤਾਂ ਇਹ ਵਿਆਹ ਜਾਣੀ ਕਿ ਕਰ ਚੁੱਕੇ ਆ। ਔਰ ਇਸ ਟਾਈਮ ਜਿਹੜੇ ਹਾਲਾਤ ਨੇ ਉਹ ਕਾਫੀ ਨਾਜ਼ੁਕ ਨੇ। ਮੈਂ ਤੁਹਾਨੂੰ ਨਾਲ ਸਾਂਝੇ ਤਾਂ ਕਰ ਰਿਹਾ, ਮੈਂ ਸਿਰਫ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਕਿ ਦੇਖੋ ਕਿ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਫਸਟ ਜਿਹੜਾ ਆਪਣਾ ਫਰਜ਼ ਬਣਦਾ ਹੈ ਕਿ ਇਸ ਬਾਈ ਦਾ ਜਿਹੜਾ ਬੈਂਕ ਅਕਾਊਂਟ ਹੈ ਜਾਂ ਗੂਗਲ ਪੇ ਨੰਬਰ ਹੈ, ਉਹ ਮੈਂ ਜ਼ਰੂਰ ਸਕਰੀਨ ਦੇ ਉੱਤੇ ਮੈਂਸ਼ਨ ਕਰਾਂਗਾ। ਹੋ ਸਕਿਆ QR code ਜਿਹੜਾ ਹੋਊਗਾ, ਮੈਂ ਸਕਰੀਨ ਤੇ ਜ਼ਰੂਰ ਲਾਵਾਂਗਾ। ਜੇ ਬਾਈ ਕੋਈ ਇਹਨਾਂ ਦੀ ਹੈਲਪ ਕਰਨਾ ਚਾਹੁੰਦਾ ਹੋਵੇ, ਮਦਦ ਕਰਨਾ ਚਾਹੁੰਦਾ ਹੋਵੇ ਤਾਂ ਕਰ ਸਕਦਾ ਹੈ। ਜੇ ਨਹੀਂ ਕੋਈ ਮਦਦ ਕਰਨਾ ਚਾਹੁੰਦਾ ਤੇ ਬਸ ਇੰਨੀ ਕੁ ਮੈਂ ਜ਼ਰੂਰ ਤੁਹਾਡੇ ਅੱਗੇ ਰਿਕੁਐਸਟ ਕਰਦਾ ਕਿ ਜਿਹੜੀ ਖਬਰ ਹੈ ਉਹਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਕੀ ਪਤਾ ਲੱਗਦਾ ਕਿ ਇਹੋ ਜਿਹੇ ਦਾਨੀ ਸੱਜਣ ਦੇ ਕੋਲ ਇਹ ਖਬਰ ਚੱਲ ਜੇ ਔਰ ਇਸ ਟਾਈਮ ਇਹ ਬਾਈ ਦਾ ਯਾਨੀ ਕਿ ਇਲਾਜ ਵੀ ਹੋ ਜੇ ਔਰ ਬਾਈ ਇਸ ਟਾਈਮ ਘਰ ਤੋਂ ਬੇਘਰ ਹੋਇਆ ਬੈਠਾ ਹੈਗਾ। ਅਸੀਂ ਜਿਹੜੀਆਂ ਕੁਝ ਗੱਲਾਂ ਇਹਨਾਂ ਬਾਈ ਨਾਲ ਕਰਦੇ ਵੀ ਹਾਂ। ਹਾਂਜੀ ਵੀਰੇ, ਕੀ ਨਾਂ ਹੈ ਆਪਣਾ?
ਸੁਰਜਵਾਨ ਹੈ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ ਤੁਸੀਂ?
ਸਧਾਰਨਪੁਰ ਜੀ।
ਅੱਛਾ, ਇਹ ਕੀ ਪ੍ਰੋਬਲਮ ਹੋ ਗਈ ਸੀ? ਕਦੋਂ ਦੀ ਪ੍ਰੋਬਲਮ ਇਹ ਤੁਹਾਨੂੰ ਸਟਾਰਟ ਹੋਈ?
ਇਹ ਹੋ ਗਈ 3 ਮਹੀਨੇ।
3 ਮਹੀਨੇ ਹੋ ਗਏ।
ਹਾਂ।
ਤੇ ਕਿੱਥੇ ਇਲਾਜ ਕਰਵਾਇਆ?
ਪਟਿਆਲੇ ਜੀ। ਉੱਥੇ ਹਫ਼ਤਾ ਹਫ਼ਤਾ ਰਹਿ ਕੇ ਆਏ ਪਟਿਆਲੇ।
ਅੱਛਾ।
ਹਾਂ।
ਡਾਇਲਸਿਸ ਹੋਈਆਂ ਨੇ?
ਹਾਂ।
ਤੇ ਹੁਣ ਡਾਕਟਰਾਂ ਨੇ ਕੀ ਕਿਹਾ?
ਕਹਿੰਦਾ ਗੋਲੀਆਂ ਲੈ ਜਾ ਭਾਈ, ਕਹਿੰਦਾ 7 ਮਹੀਨੇ ਖਾਈ ਜਾ, ਫਿਰ ਆਰਾਮ ਆਊਗਾ ਤੇਰੇ।
ਹੁਣ ਇਹ ਤੁਹਾਡਾ ਯਾਨੀ ਕਿ ਸਰੀਰ ਪੂਰਾ ਸੁੱਜਿਆ ਪਿਆ ਹੈਗਾ, ਇਹ ਇਸੇ ਕਰਕੇ ਹੈ?
ਹਾਂ।
ਯਾਨੀ ਕਿ ਕਿਡਨੀਆਂ ਦੀ ਦਿੱਕਤ ਦੱਸੀ ਗਈ ਹੈ?
ਹਾਂ, ਕਿਡਨੀਆਂ ਦੀ, ਗੁਰਦਿਆਂ ਦੀ ਜੀ।
ਅੱਛਾ, ਤੁਸੀਂ ਕੰਮ ਕੀ ਕਰਦੇ ਸੀ?
ਮੈਂ ਖੇਤੀਬਾੜੀ ਦਾ ਵੀ, ਡੰਗਰਾਂ ਨੂੰ ਵੀ ਕੱਖ ਪਾਉਂਦਾ ਸੀ ਜੀ।
ਅੱਛਾ।
ਹਾਂ ਜੀ।
ਯਾਨੀ ਕਿ ਸੀਰ ਪੁਣੇ ਦਾ ਕੰਮ ਕਰਦੇ ਸੀ?
ਹਾਂ, ਸੀਰੀ ਦੀ।
ਤੇ ਹੁਣ ਕਿਵੇਂ ਗੁਜ਼ਾਰਾ ਚੱਲ ਰਿਹਾ ਘਰ ਦਾ?
ਬਸ ਹੁਣ ਤਾਂ ਮੱਧਮੇ ਚੱਲ ਰਹੇ।
ਇਹ ਨੀਹਾਂ ਭਰੀਆਂ ਪਈਆਂ ਨੇ, ਇੱਟਾਂ ਕੋਲ ਸੁੱਟੀਆਂ ਹੋਈਆਂ ਨੇ, ਕੀ ਕਾਰਨ ਹੋ ਗਿਆ ਸੀ ਇਹਦਾ?
ਇਹ ਡਿੱਗ ਗਿਆ ਸੀ ਮੀਂਹ 'ਚ ਹੀ।
ਅੱਛਾ।
ਪਾਉਣ ਬਾਰੇ ਸੋਚਿਆ ਤੀ ਜੀ, ਫਿਰ ਨਹੀਂ ਚੱਲਿਆ, ਜ਼ੋਰ ਨਹੀਂ ਚੱਲਿਆ।
ਜਿੰਨੇ ਪੈਸੇ ਹੈਗੇ ਸੀ ਲੱਗ ਚੁੱਕੇ ਆ?
ਹਾਂ।
ਕੋਈ ਮਦਦ ਲਈ ਅਪੀਲ ਕਰਨਾ ਚਾਹੁੰਦਾ?
ਹਾਂ, ਵਧੀਆ ਜੇ ਕੋਈ ਕਰਦੇ ਸਹੀ।
ਘਰ ਪੈਂਦਾ ਹੋ ਜਾਏਗਾ।
ਹਾਂ।
ਹੁਣ ਕਿਰਾਏ ਤੇ ਰਹਿ ਰਹੇ ਆ?
ਕਿਰਾਏ ਤੇ।
ਤੇ ਹੁਣ ਕਿਵੇਂ ਚੱਲ ਰਿਹਾ, ਯਾਨੀ ਕਿ ਜੇਕਰ ਰੋਟੀ ਪਾਣੀ ਦਾ ਲਾਇਆ ਜਾਵੇ, ਕਿਉਂਕਿ ਤੁਹਾਡਾ ਜਿਹੜਾ ਬੇਟਾ ਵੀ, ਉਹ ਵੀ ਥੋੜ੍ਹਾ ਦੇਖਿਆ ਵੀ ਫੈਕਟਰੀ ਦੇ ਵਿੱਚ ਦਾ ਕੰਮ ਕਰਦਾ ਹੈਗਾ ਬੇਟਾ ਇਹਦਾ, ਲੇਕਿਨ ਉਹ ਵੀ ਬਿਮਾਰ ਰਹਿੰਦਾ ਹੈ ਕਾਫੀ, ਔਰ ਜਿਹੜੀ ਮਾਤਾ ਹੈ ਉਹਦੇ ਤੁਸੀਂ ਹਾਲਾਤ ਵੀ ਦੇਖ ਚੁੱਕੇ ਨੇ, ਘਰ ਦੇ ਹਾਲਾਤ ਨੇ ਜਿਹੜੇ, ਕਿਵੇਂ ਫਿਰ ਖਾਣਾ ਰੋਟੀ ਪਾਣੀ ਕਿਵੇਂ ਚੱਲ ਰਿਹਾ ਹੁਣ ਤੁਹਾਡਾ?
ਚੱਲੀ ਜਾਂਦਾ ਜੀ ਮਾੜਾ ਮੋਟਾ ਜਿਹਾ ਬਸ।
ਤੇ ਦਵਾਈ ਵਗੈਰਾ ਬੂਟੀ?
ਉਹ ਵੀ ਲਿਆਉਂਦੇ ਕਿਸੇ ਤੋਂ ਮੰਗ ਮੁੰਗ ਕੇ ਪੈਸੇ ਜੀ।
ਤੁਸੀਂ ਦੇਖ ਹੀ ਸਕਦੇ ਹੋ ਹਨਾ ਬਾਈ ਦੇ ਹਾਲਾਤ ਜਿਹੜੇ ਨੇ, ਬਾਈ ਤੋਂ ਬੋਲਿਆ ਨਹੀਂ ਜਾਂਦਾ। ਮੈਂ ਫਿਰ ਵੀ ਜਿੰਨੀ ਕੁ ਕੋਸ਼ਿਸ਼ ਹੋਈ ਇਹਨਾਂ ਨਾਲ ਗੱਲਬਾਤ ਕੀਤੀ। ਬਾਈ ਕੰਮ ਕਰਦਾ ਸੀ ਔਰ ਕਹਿੰਦਾ ਵੀ ਬਾਰਿਸ਼ ਦੇ ਵਿੱਚ ਜਿਹੜਾ ਮਕਾਨ ਟੁੱਟ ਗਿਆ ਸੀ, ਉਹ ਘਰ ਪਾਉਣਾ ਸੀ, ਲੇਕਿਨ ਉਸ ਤੋਂ ਬਾਅਦ ਕਿਸੇ ਪਾਸੇ ਕੋਈ ਵੀ ਹੱਥ ਨਹੀਂ ਪਿਆ ਹੈਗਾ ਔਰ ਇਸ ਟਾਈਮ ਫਿਲਹਾਲ ਦੀ ਘੜੀ ਜਿਹੜੀ ਦਵਾਈ ਬੂਟੀ ਨੂੰ ਵੀ ਇਹ ਬਾਈ ਮਜਬੂਰ ਹੋਇਆ ਪਿਆ। ਇਹ ਬਾਈ ਦੀ ਜਿਹੜੀ ਘਰ ਵਾਲੀ ਹੈਗੀ ਆ, ਉਹ ਵੀ ਸਾਡੇ ਨਾਲ ਇੱਥੇ ਮੌਜੂਦ ਹੈਗੀ, ਅਸੀਂ ਉਹਨਾਂ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ। ਹਾਂਜੀ ਮਾਤਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਮਾਤਾ ਆਪਣਾ?
ਮੇਰਾ ਸੰਤਰਾ ਨਾਂ ਹੈ ਜੀ।
ਇਸੇ ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ।
ਇਹ ਕੀ ਕਾਰਨ ਹੋ ਗਿਆ ਸੀ? ਕਿੰਨੇ ਕੁ ਟਾਈਮ ਤੋਂ ਇਹ ਬਿਮਾਰ ਪਿਆ?
ਇਹ 3 ਮਹੀਨੇ ਹੋ ਗਏ ਜੀ ਬਿਮਾਰ ਨੂੰ, ਕੋਈ ਨਹੀਂ ਇਲਾਜ ਨਹੀਂ ਬਣਿਆ ਹੈਗਾ।
ਅੱਛਾ।
ਨਹੀਂ ਵੀ ਅਸੀਂ ਜਿੰਦਰਾ 'ਚ ਵੀ ਲੈ ਕੇ ਗਏ, ਕਸੱਲਾ ਹਸਪੀਟਲ 'ਚ ਵੀ ਲੈ ਕੇ ਗਏ, ਉੱਥੇ ਵੀ ਜਵਾਬ ਮਿਲ ਗਿਆ ਸੀ ਸਾਨੂੰ। ਕਹਿਣ ਲੱਗੇ ਨੇ ਵੀ ਤੁਸੀਂ ਜਿੰਦਰਾ 'ਚ ਲੈ ਜਾਓ। ਜਿੰਦਰਾ 'ਚ ਲੈ ਗਈ ਮੈਂ, ਟੀਵੀ ਹਸਪਤਾਲ 'ਚ ਦਿਖਾਇਆ ਸੀ ਮੈਨੂੰ।
ਹਾਂ, ਕਿਵੇਂ ਚੱਲ ਰਿਹਾ ਫਿਰ ਘਰ ਦਾ ਹੁਣ ਇਸ ਟਾਈਮ ਗੁਜ਼ਾਰਾ?
ਬਸ ਵੀਰ ਜੀ।
ਘਰ ਵੀ ਢਹਿ ਚੁੱਕਾ ਹੈ, ਅੱਗੇ ਘਰ ਨਹੀਂ ਪਾਉਣਾ?
ਪਾਣਾ ਵੀਰ ਜੀ, ਬਸ ਕੁਛ ਹੀਲਾ ਨਹੀਂ ਬਣ ਰਿਹਾ, ਨਾ ਕੋਈ ਮੈਂਬਰ ਸਰਪੰਚ ਕਰਦਾ, ਨਾ ਕੋਈ ਆਪਣੇ ਤਾਂ ਕੀ ਕਮਾਉਣਾ ਸੀ, ਕਮਾਉਣ ਵਾਲੇ ਹੀ ਬਿਮਾਰ ਹੋ ਗਏ ਵੀਰ ਜੀ।
ਘਰ 'ਚ ਕਮਾਈ ਕਰਨ ਵਾਲਾ ਸੀ ਜਿਹੜਾ, ਉਹੀ ਮੰਜੇ ਤੇ ਪੈ ਚੁੱਕਿਆ ਹੈ।
ਹਾਂ, ਉਹੀ ਮੰਜੇ ਤੇ ਪੈ ਚੁੱਕੇ।
ਕੁਝ ਅਪੀਲ ਕਰਨਾ ਚਾਹੁੰਦੇ ਹੋ?
ਅਪੀਲ ਕੀ, ਉਹਨੂੰ ਵੀ ਕੋਈ ਮਦਦ ਕਰੇ ਤਾਂ ਚੱਲ ਕਰ ਸਕਦੇ ਹੈਗੇ ਜੀ। ਹੋਰ ਮੈਂ
ਫਿਰ ਹੁਣ ਜਿਹੜੀ ਦਵਾਈ ਬੂਟੀ ਵਾਸਤੇ ਜਿਹੜਾ ਕੋਈ ਪੈਸਾ, ਉਹ ਕਿੱਦਾਂ ਕਿੱਦਾਂ ਮੈਨੇਜ ਹੋ ਰਿਹਾ?
ਕਿੱਦਾਂ ਹੀ ਨਹੀਂ ਵੀਰ ਜੀ, ਬਸ ਹੁੰਦਾ ਪੱਲੇ ਤਾਂ ਅਸੀਂ ਦਵਾਈ ਬੂਟੀ ਦਵਾ ਲੈਂਦੇ ਹਾਂ, ਨਹੀਂ ਬਸ। ਹਾਂ।
ਡਾਕਟਰ ਕੀ ਕਹਿੰਦੇ ਆ?
ਡਾਕਟਰ ਕਹਿੰਦੇ ਨੇ ਵੀ ਦਵਾਈ ਚਲਾਓ, ਇਹਦੀ ਲੰਬੀ ਦਵਾਈ ਚੱਲੂਗੀ। ਹਾਂ, ਨੀ ਵੀ ਦਵਾਈ ਖਵਾਓਗੇ ਤਾਂ ਠੀਕ ਹੋ ਜਾਊਗਾ, ਨਹੀਂ ਬਸ ਪਿਆ ਮੰਜੇ ਤੇ।
ਤੇ ਇਹ ਹੁਣ ਘਰ ਵੀ ਜਿਹੜਾ ਕਹਿੰਦੇ ਕਿਰਾਏ ਤੇ ਹੈ?
ਹਾਂ, ਕਿਰਾਏ ਤੇ ਘਰ ਹੈ ਵੀਰ ਜੀ ਸਾਡਾ। ਹਾਂ, 5-6 ਮਹੀਨੇ ਹੋ ਗਏ, ਕਿਰਾਏ ਦਾ ਵੀ ਨਹੀਂ ਪੈਸਾ ਦਿਆ ਗਿਆ ਸਾਡੇ ਕੋਲੋਂ।
ਕਿਸੇ ਨੇ ਕੋਈ ਮਦਦ ਕੀਤੀ, ਕੋਈ ਅੱਗੇ ਆਇਆ?
ਨਾ ਨਾ, ਕਿਸੇ ਨੇ ਨਹੀਂ ਕੀਤੀ ਸਾਡੀ ਮਦਦ। ਅਸੀਂ ਤਾਂ ਬਸ ਰੱਬ ਦੇ ਆਸਰੇ ਹਾਂ ਜੀ। ਉਹ ਇਹੀ ਹੈ।
ਤੁਸੀਂ ਦੇਖਿਆ, ਅਸੀਂ ਜਿਹੜੇ ਮਾਤਾ ਨੇ ਇਹਨਾਂ ਨਾਲ ਵੀ ਗੱਲ ਕੀਤੀ। ਇੱਕ ਇਮੋਸ਼ਨਲ ਜਿਹੜੀ ਕਿ ਮਾਤਾ ਦੇ ਇਸ ਟਾਈਮ ਫੇਸ ਜਿਹੜਾ ਉਹ ਦੱਸਦਾ ਵੀ ਪਿਆ, ਕਿਉਂਕਿ ਜਦੋਂ ਘਰ ਦੇ ਵਿੱਚ ਹਾਲਾਤ ਇਦਾਂ ਦੇ ਹੋ ਜਾਣ ਤਾਂ ਨੋਰਮਲੀ ਗੱਲ ਹੈ ਕਿ ਹੰਝੂ ਨਹੀਂ ਰੁਕਦੇ ਹੁੰਦੇ ਹਨਾ। ਇਸ ਟਾਈਮ ਜਿਹੜੇ ਘਰ ਦੇ ਹਾਲਾਤ ਨੇ, ਮੈਂ ਤੁਹਾਡੇ ਨਾਲ ਸਾਰੇ ਸਾਂਝੇ ਕਰ ਹੀ ਚੁੱਕਾ ਔਰ ਇਹਨਾਂ ਦੋਨਾਂ ਨਾਲ ਵੀ ਗੱਲ ਕੀਤੀ ਹੈ। ਸਾਡੇ ਨਾਲ ਜਿਹੜੇ ਪਿੰਡ ਦੇ ਕੁਝ ਹੈਗੇ ਨੇ, ਇਹਨਾਂ ਦੇ ਗਵਾਂਢ ਦੇ ਵਿੱਚ ਨੇ, ਅਸੀਂ ਉਹਨਾਂ ਨਾਲ ਵੀ ਜ਼ਰੂਰ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਵੀ ਸਾਰਾ ਪੁੱਛਦੇ ਹਾਂ ਕਿ ਇਹ ਕਿੱਦਾਂ ਦਾ ਇਹਨਾਂ ਦਾ ਯਾਨੀ ਕਿ ਗੁਜ਼ਾਰਾ ਚੱਲ ਰਿਹਾ। ਹਾਂਜੀ ਮਾਤਾ, ਕੀ ਨਾਂ ਹੈ ਤੁਹਾਡਾ?
ਕੀ ਚੱਲ ਰਿਹਾ ਵੀਰੇ, ਬੁਰੇ ਹਾਲ ਇਹਨਾਂ ਦਾ। ਹੁਣ ਕਿੱਥੇ ਜਾਣ ਵਿਚਾਰੇ, ਕਮਾਵਾ ਤਾਂ ਹੈਂ, ਕਾਫੀ ਚੌਥਾ ਮਹੀਨਾ ਲੱਗ ਗਿਆ, ਹੁਣ ਤਾਂ ਤੀਜਾ ਮਹੀਨਾ ਤਾਂ ਹੋ ਗਿਆ ਨੂੰ ਬਿਮਾਰ ਪਏ ਨੂੰ।
ਕਾਫੀ ਦਿਨ ਤੋਂ
ਪੰਜਵਾਂ ਲੱਗ ਗਿਆ, ਹਾਂ।
ਤੇ ਕੋਈ ਕੋਈ ਜਿਵੇਂ ਪਿੰਡ ਦੇ ਐਡਾ ਪਿੰਡ ਹੈਗਾ, ਕੋਈ ਕੋਈ ਪਿੰਡ ਵਾਲਾ ਨਹੀਂ ਅੱਗੇ ਆਇਆ?
ਕੋਈ ਨਹੀਂ ਮਦਦ ਕਰਦਾ ਵੀਰੇ, ਨਾ ਨਾ, ਕੋਈ ਨਹੀਂ ਮਦਦ ਕਰਦਾ ਉਰੇ, ਕੋਈ ਨਹੀਂ ਕਰਦਾ ਗਰੀਬ ਕੀ ਸੁਣਾਈ। ਬੈਠੀ ਹੈ ਵਿਚਾਰੇ ਅੱਜ ਹੀ ਜਨਾਨੀ ਹੈ, ਮੁੰਡਾ ਹੋ ਵੀ ਇਸਕਾ ਤਾਂ ਅੱਜ ਆਏ, ਉਹ ਵੀ ਨਹੀਂ ਕਿਵੇਂ ਕਰ ਸਕਦਾ, ਬਿਮਾਰ ਪੜਿਆ, ਸਾਹ ਦੀ ਬਿਮਾਰੀ ਉਹਨੂੰ।
ਹਾਂਜੀ ਵੀਰੇ, ਕੀ ਨਾਂ ਹੈ ਆਪਣਾ?
ਮੇਰਾ ਨਾਮ ਗੋਗਾ ਸਿੰਘ ਹੈ ਜੀ।
ਅੱਛਾ, ਕੀ ਕਹਿਣਾ ਚਾਹੋਗੇ ਇਸ ਵੀ ਵੀਰ ਇੱਕ ਮੰਜੇ ਤੇ ਪਿਆ ਹੈ?
ਕਹਿਣਾ ਕੀ ਚਾਹੁੰਦੇ ਜੀ, ਵਿਚਾਰਾ ਬਹੁਤ ਗਰੀਬ ਬੰਦਾ ਜੀ। ਆ ਕੋਠੇ 1.5 ਸਾਲ ਹੋ ਗਏ ਡਿੱਗਿਆਂ ਨੂੰ। ਐਮਐਲਏ ਸਾਹਿਬ ਕੋਲ ਵੀ ਮੈਂ ਗਿਆ ਦੋਵਾਂ ਜੀਆਂ ਨੂੰ ਲੈ ਕੇ ਵਿਚਾਰਿਆਂ ਨੂੰ ਵੀ ਕਰੋ ਜੀ ਇਹਨਾਂ ਦੀ ਮਦਦ, ਮਕਾਨ ਬਣਾਓ।
ਹੂੰ।
ਐਮਐਲਏ ਨੇ ਕਹਿਤਾ ਜੀ, ਜਾਓ ਜੀ ਤੁਸੀਂ, ਫੋਟੋਆਂ ਵੀ ਕਰਾ ਕੇ ਲੈ ਦੇ ਕੇ ਆਏ ਐਮਐਲਏ ਸਾਹਿਬ ਨੂੰ।
ਐਮਐਲਏ ਸਾਹਿਬ ਕਹਿਣ ਲੱਗੇ ਜੀ, ਤੁਸੀਂ ਫੂਡ ਸਪਲਾਈ ਦਫ਼ਤਰ 'ਚ ਲਿਖਾਇਓ, ਮੈਂ ਉੱਥੇ ਫੋਨ ਕਰ ਦਿੰਦਾ, ਬਸ ਇਹਨਾਂ ਨੂੰ ਮਿਲ ਜੂਗੀ ਗ੍ਰਾਂਟ। ਫਿਰ ਉਸ ਤੋਂ ਬਾਅਦ ਜੀ ਮਹੀਨੇ ਮਹੀਨੇ ਬਾਅਦ ਫਿਰ ਗੇੜੇ ਮਾਰ ਮਾਰ ਕੇ ਬੈਠ ਗਏ, ਵਿਚਾਰਿਆਂ ਨੂੰ ਕੋਈ ਮਦਦ ਨਹੀਂ ਕਿਸੇ ਨੇ ਦਿੱਤੀ, ਕੋਈ ਗ੍ਰਾਂਟ ਨਹੀਂ ਮਿਲੀ। ਉਸ ਤੋਂ ਬਾਅਦ ਜੇ ਵਿਚਾਰਾ ਆਨੀਆਂ ਜੀਆਂ ਲੋਕਾਂ ਨੇ ਨਾਲ ਲੱਗ ਕੇ ਭਰਾਈਆਂ ਸੀਗੀਆਂ ਜੀ, ਤੇ ਆ ਬਿਮਾਰ ਪੈ ਗਏ ਜੀ। ਉਸ ਤੋਂ ਬਾਅਦ ਆਹ ਮਕਾਨ ਵੀ ਨਹੀਂ ਬਣਾਏ ਗਏ ਵਿਚਾਰੇ ਤੋਂ। ਆ ਕਿਰਾਏ ਤੇ ਰਹਿੰਦੇ ਜੀ, ਇਹ ਮੇਰੇ ਹੀ ਥਾਂ ਜੀ ਕਿਰਾਏ ਤੇ ਰਹਿੰਦਾ। ਮੈਂ ਤਾਂ ਇਹਨਾਂ ਤੋਂ ਕਿਰਾਇਆ ਵੀ ਨਹੀਂ ਵਿਚਾਰੇ ਤੋਂ ਲਿਆ ਵੀ ਇਸ ਕਰਕੇ, ਜਦੋਂ ਦਾ ਬਿਮਾਰ ਪਿਆ ਫਿਰ ਇਹ ਤੋਂ ਕੀ ਕਿਰਾਇਆ ਲਈਏ ਵਿਚਾਰੇ ਤੋਂ ਜੀ। ਹਾਂਜੀ।
ਸਹੀ ਗੱਲ ਹੈ ਵੀਰੇ।
ਹੁਣ ਇਹ ਜੀ ਮਦਦ, ਚੱਲ ਜੇ ਕੋਈ ਵੀਰ ਭਰਾ ਕੋਈ ਮਦਦ ਕਰੇ ਤੇ ਚੱਲ ਵਿਚਾਰੇ ਦੇ ਮਕਾਨ ਬਣ ਜਾਣ ਜੀ।
ਕਮ ਸੇ ਕਮ ਕੋਈ ਛੱਤ ਚੱਲ ਹੋਵੇ ਤਾਂ।
ਛੱਤ ਹੋ ਜੇ ਸਿਰ ਤੇ ਇਹਨਾਂ ਦੇ, ਹੋਰ ਕੀ ਹੈ ਜੀ। ਆਪਾਂ ਤਾਂ ਇਹੀ ਸੋਚ ਕਰ ਰਹੇ ਹਾਂ ਜੀ ਵੀ ਚਲੋ ਵਿਚਾਰਿਆਂ ਦਾ ਇਹਨਾਂ ਦਾ ਬਹੁਤ
ਘਰ ਚ ਕਮਾਉਣ ਵਾਲਾ ਵੀ ਇਹੀ ਵੀਰ ਸੀ?
ਮੈਂ ਕਹਿੰਦਾ ਇਹੀ ਕਮਾਊ ਸੀਗਾ ਜੀ, ਬੇਟਾ ਜੀ, ਉਹ ਵੀ ਵਿਚਾਰਾ ਆਜਾ ਰਹਿੰਦਾ ਜੀ ਇਹਦਾ। ਹਾਂਜੀ।
ਵਾਈਫ ਵੀ ਇਹਦੀ?
ਸੀ ਜੀ।
ਵਾਈਫ ਇਹਦੀ ਜਿਹੜੀ ਹੈ ਉਹ ਵੀ?
ਵਾਈਫ ਵੀ ਅੱਜ ਹੀ ਆਈ, ਦੇਖਿਆ ਤੁਸੀਂ ਜੀ, ਪੈਰ ਉਹਦੇ ਮੁੜੇ ਹੋਏ ਆ ਜੀ ਵਿਚਾਰੀ ਦੇ। ਹਾਂਜੀ, ਗਰੀਬ ਬੰਦਾ ਜੀ ਵਿਚਾਰਾ। ਚਲੋ ਜੇ ਕੋਈ ਮਦਦ ਕਰੇ ਤਾਂ ਬਹੁਤ ਵਧੀਆ ਉਹ ਹੈ ਜੀ। ਚਲੋ ਇਹਨਾਂ ਦਾ ਸਾਥ ਹੋ ਜੂ, ਇਹਨਾਂ ਦਾ ਛੱਤ ਹੋ ਜੂ ਸਿਰ ਤੇ ਇਹਨਾਂ ਦੇ, ਕੋਈ ਮਦਦ ਕਰਾ ਦੇ ਵੀਰ ਭਰਾ।
ਤੁਸੀਂ ਤਸਵੀਰਾਂ ਦੇਖ ਰਹੇ ਸੀ ਇਹ ਸਧਾਰਨਪੁਰ ਪਿੰਡ ਦੀਆਂ, ਜਿਹੜਾ ਕਿ ਪਾਤੜਾਂ ਦੇ ਨਾਲ ਸ਼ਤਰਾਣਾ, ਸ਼ਤਰਾਣੇ ਤੋਂ ਅੱਗੇ ਨਾਲ ਹੀ ਇੱਕ ਪਿੰਡ ਸਧਾਰਨਪੁਰ ਪੈਂਦਾ ਹੈਗਾ। ਇਹ ਬਕਰਾਹੇ ਤੋਂ ਅੱਗੇ ਆਂਦਾ ਅੱਡੇ ਦੇ ਉੱਤੇ। ਸਧਾਰਨਪੁਰ ਪਿੰਡ ਦੇ ਵਿੱਚ ਇਹ ਤਸਵੀਰਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਮੈਂ ਸਾਡੇ ਘਰ ਜਿਹੜੇ ਇਸ ਵੀਰ ਦੇ ਹਾਲਾਤ ਵੀ ਤੁਹਾਡੇ ਨਾਲ ਮੈਂ ਸਾਰੇ ਸਾਂਝੇ ਕਰ ਰਹੇ ਨੇ। ਔਰ ਮੈਂ ਸਿਰਫ ਆਪਣੇ ਚੈਨਲ ਦੇ ਮਾਧਿਅਮ ਨਾਲ ਸਿਰਫ ਇੱਕੋ ਅਪੀਲ ਕਰਨਾ ਚਾਹੁੰਦਾ, ਕਿਉਂਕਿ ਮੈਂ ਜਿਵੇਂ ਦੇ ਇਹਦੇ ਹਾਲਾਤ ਦੇਖੇ ਨੇ, ਮੈਂ ਸਿਰਫ ਇਹੀ ਕਹਿਣਾ ਚਾਹੁੰਦਾ ਕਿ ਕੋਈ ਨਾ ਕੋਈ ਵੀਰ ਜਿਹੜਾ ਨਾ ਜ਼ਰੂਰ ਇਹਨਾਂ ਕੋਈ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਇਹਨਾਂ ਨੂੰ ਸਹਿਯੋਗ ਜ਼ਰੂਰ ਕਰੋ, ਹੈ ਨਾ? ਕਿਉਂਕਿ ਜਦੋਂ ਇੱਦਾਂ ਦੇ ਹਾਲਾਤ ਹੋਣ, ਘਰ ਦੇ ਵਿੱਚ ਕੋਈ ਜਗ੍ਹਾ ਵੀ ਨਾ ਹੋ, ਛੱਤ ਵੀ ਨਾ ਹੋਵੇ ਔਰ ਦਵਾਈ ਬੂਟੀ ਲਈ ਪੈਸਾ ਨਾ ਹੋਵੇ, ਤਾਂ ਤੁਸੀਂ ਆਪ ਹੀ ਹਿਸਾਬ ਲਾ ਸਕਦੇ ਹੋ ਕਿ ਕਿੱਦਾਂ ਦੇ ਹਾਲਾਤ ਹੋਣਗੇ, ਹੈ ਨਾ? ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਕੋਈ ਨਹੀਂ ਕੋਈ ਮਦਦ ਕਰ ਸਕਦਾ ਨਾ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਕਿਸੇ ਕੋਲ ਦਾਨੀ ਸੱਜਣ ਦੇ ਕੋਲੇ ਵੀ ਖਬਰ ਜਾਏ। ਔਰ ਇਹਨਾਂ ਦਾ ਜੇ ਕੋਈ ਸਹਿਯੋਗ ਹੁੰਦਾ ਹੈ ਤਾਂ ਮੈਂ ਆਪਣੇ ਆਪ ਨੂੰ ਬੜਾ ਭਾਗਸ਼ਾਲੀ ਸਮਝਾਂਗਾ। ਇਹਨਾਂ ਦਾ ਕੰਟੈਕਟ ਨੰਬਰ, ਇਹਨਾਂ ਦਾ ਅਕਾਊਂਟ ਨੰਬਰ, ਇਹਨਾਂ ਦਾ ਗੂਗਲ ਪੇ ਸਕੈਨਰ ਜੋ ਵੀ ਹੈਗਾ, ਮੈਂ ਸਕਰੀਨ ਦੇ ਉੱਪਰ ਸਾਰਾ ਕੁਝ ਜਿਹੜਾ ਸਾਂਝਾ ਕਰਾਂਗਾ। Sachmail ਨਾਲ ਜੁੜੇ ਰਹੋ। ਧੰਨਵਾਦ ਤੁਹਾਡਾ। ਅਗਲੀ ਕਿਸੇ ਹੋਰ ਖਬਰ ਦੇ ਨਾਲ ਮੈਂ ਤੁਹਾਡੇ ਨਾਲ ਫਿਰ ਹੋਣਾ ਰੂਬਰੂ, ਉਦੋਂ ਤੱਕ ਦਿਓ ਮੈਨੂੰ ਇਜਾਜ਼ਤ। ਧੰਨਵਾਦ, ਸਤਿ ਸ਼੍ਰੀ ਅਕਾਲ।